ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਉੱਤੇ ਹਰ ਸੰਡੇ ਜਿਹੜਾ ਉਹ ਚੁਪਹਿਰਾ ਹੁੰਦਾ ਔਰ ਇਦਾਂ ਹੀ ਸ਼ਨੀਵਾਰ ਰਾਤ ਨੂੰ ਵੀ ਸੰਗਤ ਬੈਠ ਕੇ ਚੁਪਹਿਰਾ ਸਾਹਿਬ ਕਰਦੀ ਆ। ਐਤਵਾਰ ਦਿਨੇ ਆਪ ਜੀ ਵੇਖ ਰਹੇ ਹੋ, ਲੱਖਾਂ ਦੀ ਕਤਾਰ ਦੇ ਵਿੱਚ ਜਿਹੜੀ ਸੰਗਤ ਆ, ਉਹ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਬੈਠੀ ਆ। ਔਰ ਮੌਸਮ ਜਿਹੜਾ ਅੱਜ ਬੜਾ ਸੁਹਾਵਣਾ ਬਣਿਆ ਸੀ, ਮੀਂਹ ਵੀ ਪੈ ਰਿਹਾ ਸੀ ਔਰ ਹਨੇਰੀ ਝੱਖੜ ਵੀ ਸੀ। ਇਦਾਂ ਹੀ ਰਾਤੀ ਕੱਲ੍ਹ ਸ਼ਨੀਵਾਰ, ਪਰਸੋਂ ਅਸੀਂ ਚਾਨਣੀਆਂ ਬੱਧੀਆਂ, ਮੀਂਹ ਹਨੇਰੀ ਆਇਆ, ਸਾਡੀਆਂ ਚਾਨਣੀਆਂ ਵਗੈਰਾ ਪਾੜ ਗਈਆਂ, ਟੈਂਟ ਟੁੱਟ ਗਿਆ। ਕੱਲ੍ਹ ਫਿਰ ਇਹ ਸਾਰਾ ਪ੍ਰਬੰਧ ਕੀਤਾ। ਇਸ ਕਰਕੇ ਅੱਜ ਤੁਸੀਂ ਵੇਖ ਰਹੇ ਹੋ ਕਿ ਸਾਰੀ ਸੰਗਤ ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ ਬੈਠੀ ਹੈ, ਚੁਪਹਿਰਾ ਸਾਹਿਬ ਕਰ ਰਹੀ ਹੈ ਔਰ ਸੰਗਤ ਬੜੀ ਨਿਹਾਲ ਆ। ਬੜੀ ਦੂਰੋਂ ਦੂਰੋਂ ਸੰਗਤ ਜਿਹੜੀ ਚੱਲ ਕੇ ਐਤਵਾਰ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਆਉਂਦੀ ਆ ਔਰ 2-2, 3-3 ਘੰਟੇ ਸੰਗਤ ਖੜ੍ਹ ਕੇ ਲਾਈਨਾਂ ਦੇ ਵਿੱਚ ਮੱਥਾ ਟੇਕਦੀ ਆ, ਮੱਥਾ ਟੇਕ ਕੇ ਆਪਣਾ ਜੀਵਨ ਸਫਲ ਕਰਦੀ ਆ, ਕਿਉਂਕਿ ਬਾਬਾ ਦੀਪ ਸਿੰਘ ਦੇ ਘਰ ਬਖਸ਼ਿਸ਼ਾਂ ਬਹੁਤ ਵੱਡੀਆਂ ਹੁੰਦੀਆਂ। ਜਿਹੜਾ ਵੀ ਬੰਦਾ ਗੁਰੂ ਘਰ ਬਾਬਾ ਦੀਪ ਸਿੰਘ ਦਰਬਾਰ ਤੇ ਆਉਂਦਾ ਹੈ, ਆ ਕੇ ਆਪਣੀਆਂ ਭਾਵਨਾ ਮੰਨਦਾ ਹੈ, ਉਹਨਾਂ ਦੀਆਂ ਭਾਵਨਾ ਪੂਰੀਆਂ ਹੁੰਦੀਆਂ। ਬਾਬਾ ਦੀਪ ਸਿੰਘ ਦੀ ਬੜੀ ਵੱਡੀ ਕਿਰਪਾ ਹੈ, ਸੰਗਤ ਬਹੁਤ ਜ਼ਿਆਦਾ ਆ ਰਹੀ ਹੈ।
ਜੋਤ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਬਾਬਾ ਜੀ, ਜਿਹੜੀ ਜੋਤ ਹੈ?
ਜੋਤ ਤੇ ਬਾਬਾ ਜੀ ਦੀ ਬਹੁਤ ਵੱਡੀ ਭਾਵਨਾ ਸੰਗਤ ਦੀ। ਸੰਗਤ ਦੇਸੀ ਘਿਓ ਘਰਾਂ ਤੋਂ ਲੈ ਕੇ ਆਉਂਦੀ ਆ, ਕਈ ਸੰਗਤ ਦੇਸੀ ਘਿਓ ਬਾਹਰੋਂ ਦੁਕਾਨਾਂ ਤੋਂ ਮੁੱਲ ਲੈਂਦੀ ਆ ਔਰ ਆ ਕੇ ਬਾਬਾ ਜੀ ਦੇ ਪਹਿਲਾਂ ਦਰਬਾਰ ਤੇ ਮੱਥਾ ਟੇਕਦੇ ਆ। ਮੱਥਾ ਟੇਕ ਕੇ ਸ਼ਰਧਾ ਮੁਤਾਬਕ ਜਿੰਨਾ ਵੀ ਉਹਨਾਂ ਤਿਲ ਫੁੱਲ ਆਪਣਾ ਘਿਓ ਲਿਆਂਦਾ ਹੁੰਦਾ, ਦੇਸੀ ਘਿਓ ਲਿਆ ਕੇ ਉਹ ਜੋਤ 'ਚ ਪਾਉਂਦੇ ਆ, ਜੋਤ ਨੂੰ ਨਮਸਕਾਰ ਕਰਦੇ, ਮੱਥਾ ਟੇਕਦੇ ਆ ਔਰ ਇੱਥੋਂ ਦਾ ਪ੍ਰਸ਼ਾਦ ਲੈ ਕੇ ਆਪਦੇ ਨੇਤਰਾਂ ਤੇ ਲਾਉਂਦੇ ਆ, ਆਪਦੇ ਸਰੀਰ ਤੇ ਲਾਉਂਦੇ ਆ। ਔਰ ਲੋਕਾਂ ਦੀ ਭਾਵਨਾ ਹੈ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਦਾ ਹੈ, ਬਾਬਾ ਦੀਪ ਸਿੰਘ ਦੀ ਕਲਾ ਵਰਤਦੀ ਆ, ਲੋਕ ਜੋਤ ਦਾ ਪ੍ਰਸ਼ਾਦ ਲੈ ਕੇ ਆਪਦੇ ਘਰਾਂ ਤੱਕ ਜਾਂਦੇ ਆ।
ਕਿੰਨੀ ਕੁ ਸੰਗਤ ਦਾ ਆਮਦ ਜਿਹੜੀ ਹੈ ਤੁਸੀਂ ਮੰਨਦੇ ਹੋ ਕਿ ਇਤਵਾਰ ਵਾਲੇ ਦਿਨ ਹੋਏਗੀ?
ਮੇਰੇ ਹਿਸਾਬ ਨਾਲ ਤਾਂ ਲੱਖਾਂ, 2-2.5 ਲੱਖ ਦੇ ਲਾਗੇ ਬੰਨੇ, 2.5 ਲੱਖ ਦੇ ਲਾਗੇ ਬੰਨੇ ਬੰਦਾ ਹੋਊਗਾ ਜੀ, 2.5-3 ਲੱਖ ਦੇ ਲਾਗੇ ਬੰਨੇ।
ਹੋਰ ਕੀ ਖਾਸ ਪ੍ਰਬੰਧ ਕੀਤੇ ਗਏ ਨੇ?
ਖਾਸ ਪ੍ਰਬੰਧ ਭਾਜੀ ਬਹੁਤ ਤਗੜੇ ਆ। ਸਾਰੀ ਸੜਕ ਤੇ ਚਾਟੀਵਿੰਡ ਚੌਂਕ ਤੋਂ ਲੈ ਕੇ ਗੁਰੂ ਰਾਮਦਾਸ ਹਸਪੀਟਲ ਉਰਲੇ ਬੰਨੇ ਤੱਕ ਨਵੀਂ ਪਾਰਕ ਦਾ ਚਾਨਣੀਆਂ ਸਾਰੀਆਂ ਲੱਗੀਆਂ ਹੋਈਆਂ। ਜੋੜੇ ਘਰ ਬਹੁਤ ਵੱਡੇ ਬਾਹਰ ਬਣੇ ਹੋਏ ਆ। ਲੰਗਰ ਚਾਰ ਚੁਫੇਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਵੱਡਾ ਲੰਗਰ ਚੱਲ ਰਿਹਾ ਔਰ ਇਦਾਂ ਠੰਡੇ ਪਾਣੀ ਦਾ ਪ੍ਰਬੰਧ ਕੀਤਾ ਗਿਆ, ਬਰਫ਼ ਦਾ ਛਬੀਲਾਂ, ਹਰ ਚੀਜ਼। ਔਰ ਬਾਹਰ ਸੰਗਤ ਵੱਲੋਂ ਗਲੀਆਂ ਦੇ ਵਿੱਚ ਆਪੋ ਆਪਣੇ ਲੰਗਰ ਲਾਏ ਆ, ਠੰਡੇ ਪਾਣੀ ਦਾ ਪ੍ਰਬੰਧ ਸੰਗਤ ਨੇ ਕੀਤਾ। ਸੰਗਤ ਨੂੰ ਕੋਈ ਵੀ ਮੁਸ਼ਕਲ ਕਿਸੇ ਤਰ੍ਹਾਂ ਦੀ ਨਹੀਂ ਆਉਂਦੀ।
ਗਰਮੀ ਤੋਂ ਬਚਣ ਵਾਸਤੇ ਕੀ ਕੀਤਾ ਗਿਆ?
ਗਰਮੀ ਤੋਂ ਬਚਣ ਵਾਸਤੇ ਚਾਨਣੀਆਂ ਲਾਈਆਂ ਜੀ, ਬਹੁਤ ਵੱਡੇ ਵੱਡੇ ਕੂਲਰ ਸੰਗਤ ਵਾਸਤੇ ਲਾਏ ਜੀ, ਪੱਖੇ ਲਾਏ ਆ ਜੀ, ਜਿਹਨਾਂ ਕਿ ਸੰਗਤ ਨੂੰ ਗਰਮੀ ਨਹੀਂ ਲੱਗਦੀ। ਬਹੁਤ ਵੱਡਾ ਪ੍ਰਬੰਧ ਸੰਗਤ ਵਾਸਤੇ ਕੀਤਾ ਹੋਇਆ।
ਤਾਂ ਹੋਰ ਵੀ ਥੱਲੇ ਪ੍ਰਬੰਧ ਅੱਗੇ ਵਧਾਏ ਜਾਣਗੇ?
ਮਹਾਰਾਜ ਜੀ, ਬਹੁਤ ਵੱਡੇ ਪ੍ਰਬੰਧ ਗਾਂਹ ਵਾਸਤੇ ਬਾਬਾ ਜੀ ਕਾਰ ਸੇਵਾ ਵਾਲੇ, ਬਾਬੇ ਭੂਰੀ ਵਾਲੇ ਲੈਂਟਰ ਪਾਈ ਜਾਂਦੇ ਆ। ਥੱਲੇ ਦੋ ਪਾਰਕਾਂ ਹੈ, ਦੋ ਪਾਰਕਾਂ ਦੇ ਵਿੱਚ ਸੰਗਤ ਜਿਹੜੀ ਉਹ ਪੂਰੀ ਫੁੱਲ ਬਟਾ ਫੁੱਲ ਬੈਠੀ ਆ। ਮੋਟਰਸਾਈਕਲ ਸਟੈਂਡ ਅੱਗੇ ਸੜਕ ਤੇ ਲਾਈਦਾ ਸੀ, ਹੁਣ ਥੱਲੇ ਅਸੀਂ ਪਾਰਕ ਚ ਲਾਉਣ ਲੱਗ ਪਏ ਆ। ਐਦਾਂ ਹੀ ਚਾਨਣੀਆਂ ਲੈਂਟਰਾਂ ਦੇ ਉੱਪਰ, ਥੱਲੇ ਸੰਗਤ ਵੀ ਬੇਸਮੈਂਟ ਦੇ ਵਿੱਚ, ਦੋ ਬੇਸਮੈਂਟਾਂ ਦੀ ਸੰਗਤ ਪੂਰੀ ਫੁੱਲ ਬਹਿੰਦੀ ਹੈ ਜੀ।
ਤੇ ਕਿ ਸੰਗਤ ਏਦਾਂ ਹੀ ਪਾਠ ਹੀ ਕਰਦੀ ਸਾਰਾ?
ਸੰਗਤ, ਹਾਂਜੀ, 12 ਵਜੇ ਚੁਪਹਿਰਾ ਚਾਲੂ ਹੁੰਦਾ ਜੀ। ਪਹਿਲਾਂ ਸੰਗਤ ਪੰਜ ਪਾਠ ਜਪਜੀ ਸਾਹਿਬ ਦਾ ਕਰਦੀ ਆ, ਫਿਰ ਚੌਪਈ ਸਾਹਿਬ ਦਾ, ਫਿਰ 10 ਮਿੰਟ ਦੀ ਬ੍ਰੇਕ ਹੁੰਦੀ ਆ, ਫਿਰ ਸੁਖਮਨੀ ਸਾਹਿਬ ਚਾਲੂ ਹੁੰਦਾ ਤੇ ਸ਼ਾਮੀ 4 ਵਜੇ ਜਿਹੜੀ ਉਹ ਚੁਪਹਿਰੇ ਦੀ ਅਰਦਾਸ ਹੁੰਦੀ ਹੈ। ਸੰਗਤ ਬੜੇ ਵੱਡੇ ਪੱਧਰ ਤੇ ਆ ਕੇ ਬਾਬਾ ਜੀ ਦੇ ਦਰਸ਼ਨ ਕਰਕੇ ਆਪਦੇ ਲਾਹੇ ਪ੍ਰਾਪਤ ਕਰਦੀ ਔਰ ਆਪਣੀ ਜ਼ਿੰਦਗੀ ਦਾ ਜਿਹੜਾ ਮਨੋਰਥ ਆ, ਉਹ ਭਾਵਨਾ ਪੂਰੀਆਂ ਕਰਦੀ।
ਇੱਥੇ ਕੀ ਬੀਬੀਆਂ ਕਰ ਰਹੀਆਂ ਇੱਥੇ, ਜਿਹੜੀ ਸਾਰੀ ਬੀਬੀਆਂ ਇੱਥੇ ਪਹੁੰਚੀਆਂ ਨੇ?
ਬਾਬਾ ਜੀ।
ਇਹ ਸੰਗਤ ਜੀ, ਇਹ ਬੀਬੀਆਂ ਜਿਹੜੀ ਸੰਗਤ ਘਿਓ ਲੈ ਕੇ ਆਉਂਦੀਆਂ ਨੇ ਜੀ, ਘਿਓ ਬੜੀ ਵੱਡੀ ਕਤਾਰ 'ਚ ਸੰਗਤ ਲੈ ਕੇ ਆਉਂਦੀ ਆ ਤੇ ਸੰਗਤ ਇੱਥੇ ਘਿਓ ਇਕੱਠਾ ਹੋਈ ਜਾਂਦਾ, ਸੰਗਤ ਗਰਮ ਕਰ ਕਰਕੇ ਘਿਓ ਜਿਹੜਾ ਪੀਪਿਆਂ ਦੇ ਪ੍ਰਸ਼ਾਦ ਪਾਈ ਜਾਂਦੇ ਜੀ।
ਤੇ ਇਹ ਵੀ ਸੇਵਾ ਹੀ ਹੈ?
ਇਹ ਸਾਰੀ ਸੇਵਾ ਜੀ, ਸਾਰੀ ਸੇਵਾ ਜੀ, ਸਾਰੀਆਂ ਬੀਬੀਆਂ ਸੇਵਾ ਕਰ ਰਹੀਆਂ ਜੀ।
ਜੋਤ ਸਾਹਿਬ ਤੇ ਸਾਰੀ ਸੇਵਾ ਹੀ ਹੈ?
ਸਾਰੀ ਸੇਵਾ ਚੱਲ ਰਹੀ ਹੈ।
ਤੇ ਕਿੰਨੇ ਵਜੇ ਸ਼ੁਰੂ ਹੋ ਜਾਂਦੀ ਜੀ?
ਇਹ ਤੇ ਜੋ ਮਹਾਰਾਜ ਦਾ ਪ੍ਰਕਾਸ਼ ਹੋਇਆ, ਅੰਮ੍ਰਿਤ ਵੇਲੇ ਦੀ ਸੇਵਾ ਚਾਲੂ ਹੈ ਜੀ।
ਕਿੰਨੇ ਕੁਇੰਟਲ ਘਿਓ ਚੜ੍ਹ ਜਾਂਦਾ ਜੀ ਇੱਥੇ?
ਇਹ ਮੇਰੇ ਹਿਸਾਬ ਦੇ ਨਾਲ ਕੋਈ 32 33 ਕੈਨ ਜਿਹੜੇ 34 ਕੈਨ ਹੈ ਜੀ, ਉਹ ਐਤਵਾਰ ਭਰ ਜਾਂਦੇ।
ਅੱਛਾ ਜੀ।
ਹਾਂਜੀ।
ਤੇ ਇੱਥੇ ਚੜ੍ਹ ਜਾਂਦੇ ਨੇ। ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸੰਗਤ ਨੂੰ ਮੇਰੀ ਅਪੀਲ ਹੈ ਜੀ ਕਿ ਸੰਗਤ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਆਵੇ ਔਰ ਆ ਕੇ ਗੁਰੂ ਦੇ ਲੜ ਦੇ ਨਾਲ ਲੱਗਣ, ਅੰਮ੍ਰਿਤ ਛਕਣ, ਗੁਰਬਾਣੀ ਦੇ ਨਾਲ ਜੁੜਨ ਔਰ ਬਾਣੇ ਦੇ ਧਾਰਨੀ ਹੋਣ। ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਲੈ ਕੇ ਆਉਣ, ਕਿਉਂਕਿ ਜਦੋਂ ਬਾਬਾ ਦੀਪ ਸਿੰਘ ਦੇ ਘਰ ਆਉਂਦੇ ਆ, ਸਾਡੀ ਮਨੋਕਾਮਨਾ, ਸਾਡਾ ਜਿਹੜਾ ਮਨ ਆ, ਉਹ ਸ਼ਾਂਤ ਹੁੰਦਾ ਤੇ ਆਟੋਮੈਟਿਕ ਗੁਰੂ ਦਾ ਨਾਮ ਲੈਣ ਨੂੰ ਦਿਲ ਕਰਦਾ। ਆ ਕੇ ਜਦੋਂ ਸੰਗਤ 'ਚ ਬਹਿ ਕੇ ਬਾਣੀ ਪੜ੍ਹਦੇ ਆ, ਬਾਣੀ ਪੜ੍ਹ ਕੇ ਤੇ ਸੰਗਤ ਆਪਦੇ ਜੀਵਨ ਦਾ ਲਾਹਾ ਪ੍ਰਾਪਤ ਕਰਦੀ ਹੈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।